ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਵੇਂ ਕਿ ਸਾਰੇ ਤੁਸੀਂ ਜਾਣਦੇ ਹੋ ਕਿ ਲਗਾਤਾਰ 25 ਫਰਵਰੀ ਤੋਂ ਨਸ਼ਿਆਂ ਦੇ ਅਗੇਂਸਟ ਇੱਕ ਵੱਡੀ ਮਿਹਨ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਛੇੜੀ ਗਈ ਆ ਉਸ ਮਿਹਨ ਨੂੰ ਪੰਜਾਬ ਦੇ ਅੰਦਰ ਬਹੁਤ ਪਾਰੀ ਸਫਲਤਾ ਜਿਹੜੀ ਆ ਪ੍ਰਾਪਤ ਹੋ ਰਹੀ ਆ ਅੱਜ ਪੰਜਾਬ ਦੇ ਲੋਕ ਆਪ ਮਹਾਰੇ ਇਸ ਮਹਿਮ ਦਾ ਹਿੱਸਾ ਬਣ ਰਹੇ ਨੇ ਕਿ ਅੱਜ ਪੰਜਾਬ ਦੇ ਲੋਕ ਇਸ ਮਹਿਮ ਨੂੰ ਸਪੋਰਟ ਕਰ ਰਹੇ ਨੇ ਕਿ ਔਰ ਜਿੱਥੇ ਵੀ ਕਿਤੇ ਕੋਈ ਨਸ਼ੇ ਦਾ ਕਾਰੋਬਾਰੀ ਦੀਨਾਗਾ ਜਾਂ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਨਜ਼ਰ ਆਉਦਾਗਾ ਤਾਂ ਲੋਕ ਆਪਣੇ ਆਪ ਆ ਕੇ ਪੰਜਾਬ ਪੁਲਿਸ ਨੂੰ ਸਰਕਾਰ ਨੂੰ ਉਹ ਇਨਫੋਰਮੇਸ਼ਨ ਸਾਂਝੀ ਕਰ ਦੇਣਗੇ ਕੋਈ ਸਮਝ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਬੀਜੇਪੀ ਦੀ ਸਰਕਾਰ ਸੀ ਜਿਨ੍ਹਾਂ ਨੇ ਇੱਕ ਨਾਪਾਕ ਗੱਠ ਜੋੜ ਗੈਂਗਸਟਰਾਂ ਦਾ ਨਸ਼ਾ ਤਸਕਰ ਦਾ ਪੰਜਾਬ ਚ ਬਣਾਇਆ ਪੰਜਾਬ ਦੇ ਅੰਦਰ ਨਸ਼ਾ ਤਸਕਰ ਗੈਂਗਸਟਰ ਔਰ ਪੋਲਿਟਿਕਲ ਵਿਅਕਤੀ ਮਿਲ ਕੇ ਪੰਜਾਬ ਨੂੰ ਨਸ਼ਿਆਂ ਦੀ ਪੱਠੀ ਝੂਗਣ ਲੱਗੇ ਲਗਾਤਾਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲੱਗੇ ਔਰ ਉਸ ਬਾਅਦ ਕਾਂਗਰਸ ਪਾਰਟੀ ਨੇ 5 ਸਾਲ ਪੰਜਾਬ ਤ ਰਾਜ ਕੀਤਾ ਕਾਂਗਰਸ ਪਾਰਟੀ ਨੇ ਵੀ ਪੰਜਾਬ ਦੇ ਅੰਦਰ ਗੈਂਗਸਟਰイズਮ ਨੂੰ ਵਧਾਇਆ ਨਸ਼ਾ ਤਸਕਰ ਨੂੰ ਪੰਜਾਬ 'ਚ ਵਧਾਇਆ ਕੋਈ ਵੀ ਵੱਡੀ ਕਾਰਵਾਈ ਦੇ ਸਮੇਂ ਦੇ ਸਮੇਂ ਨਾ ਹੀ ਕੋਈ ਵੱਡੀ ਮਿਹਨ ਪੰਜਾਬ ਦੇ ਅੰਦਰ ਛੇੜੀ ਗਈ ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੀ ਚਾਬੀ ਸੌਂਪੀ ਜਦੋਂ ਪੰਜਾਬ ਦੇ ਲੋਕਾਂ ਨੇ ਡ라이ਵਰ ਸੀਟ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਸੀਟ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭਾਰੀ ਬਹੁਮਤ ਦੇ ਨਾਲ ਬਿਠਾਇਆ ਔਰ ਉਸ ਤੋਂ ਬਾਅਦ ਲਗਾਤਾਰ ਨਸ਼ਿਆਂ ਦੇ ਖਾਤਮੇ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਕਮਿਟਿਡ ਰਹੇ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਮਿਟਿਡ ਰਹੀ ਲਗਾਤਾਰ ਅਸੀਂ ਨਸ਼ਿਆਂ ਦੇ ਖਾਤਮੇ ਦੇ ਲਈ ਕੰਮ ਕਰਦੇ ਰਹੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ ਐਂਟੀ ਨਾਰਕੋ ਡਰਗਸ ਫੋਰਸਸ ਦਾ ਗਠਨ ਕੀਤਾ ਗਿਆ ਔਰ ਅੱਜ ਜਦੋਂ ਫਰਵਰੀ ਦਾ ਮਹੀਨਾ ਆਇਆ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਸਖਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਦਸ਼ਾਦਰਦੇਸ਼ ਦੇ ਤਹਿਤ ਇੱਕ ਅੰਤਮ ਲੜਾਈ ਦਾ ਦੌਰ ਸ਼ੁਰੂ ਹੋਇਆ ਕਿੰਤਮ ਪਲ ਉਹ ਆਗੇ ਅੰਤਮ ਸਭਾ ਆ ਗਿਆ ਜਦੋਂ ਪੰਜਾਬ ਵਿੱਚ ਨਾ ਕੋਈ ਨਸ਼ਾ ਤਸਕਰ ਰਹੂਗਾ ਨਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਜਿਹੜਾ ਉਹ ਬਚੂਗਾ 25 ਫਰਵਰੀ ਨੂੰ ਇਹ ਮਹਿਮ ਸ਼ੁਰੂ ਹੋਈ 25 ਫਰਵਰੀ ਤੋਂ ਲੈ ਕੇ ਲਗਾਤਾਰ ਇਹ ਮਹਿਮ ਜਿਹੜੀ ਆ ਪੰਜਾਬ ਜਾਰੀ ਆ ਮੇਰੀ ਅਗਵਾਈ ਚ ਕਮੇਟੀ ਬਣੀ ਪੰਜ ਮੈਂਬਰੀ ਕਮੇਟੀ ਬਣੀ ਜਿਹਦੇ ਵਿੱਚ ਮੇਰੇ ਨਾਲ ਕੁਝ ਮੇਰੇ ਕੈਬਨਟ ਦੇ ਕਲੀਗ ਸਾਥੀ ਲਾਏ ਗਏ ਔਰ ਅਸੀਂ ਲਗਭਗ ਸਾਰਿਆਂ ਨੇ ਜਿਹੜੇ ਜ਼ਿਲ੍ਹੇ ਉਹਨਾਂ ਨੂੰ ਅਲਾਟ ਕੀਤੇ ਗਏ ਸੀ ਉਹ ਲਗਭਗ ਅਸੀਂ ਮੁਕੰਮਲ ਕਰ ਲਏ ਪੰਜਾਬ ਦੇ ਅੰਦਰ ਜਿਹੜੇ ਸਪੌਟ ਸੀ ਆਇਡੈਂਟੀਫਾਈ ਕੀਤੇ ਗਏ ਉਹ ਥਾਂ ਮ ਆਇਡੈਂਟੀਫਾਈ ਕੀਤੀਆਂ ਗੀਆਂ ਜਾਂ ਕਿ ਕਿੱਥੇ-ਕਿੱਥੇ ਨਸ਼ੇ ਦੀ ਅਵੇਲੇਬਿਲਟੀ ਜਿਹੜੀ ਉਹ ਜ਼ਿਆਦਾ ਸੀ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ ਲਗਾਤਾਰ ਕਾਸੋ ਆਪਰੇਸ਼ਨ ਚੱਲੇ ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਨੇਗੇ ਉਹ ਜੇਲਾ 'ਚ ਵੀ ਅਸੀਂ ਦੇਖੇ ਪਰ ਬਹੁਤ ਸਾਰੇ ਜਿਹੜੇ ਨਸ਼ਾ ਕਰਨ ਦੇ ਆਦੀ ਸੀਗੇ ਉਹਨਾਂ ਨੂੰ ਅਸੀਂ ਇਲਾਜ ਦੇ ਲਈ ਹਸਪਤਾਲ ਦੇ ਅੰਦਰ ਵੀ ਭਰਤੀ ਕਰਾਇਆ ਪਰ ਲੇਕਿਨ ਅੱਜ ਮੈਂ ਸਮਝਦਾ ਉਹ ਲੜਾਈ ਜਿਹੜੀ ਆ ਬਿਲਕੁਲ ਐਂਡ ਤੇ ਪਹੁੰਚ ਚੁੱਕੀ ਆ ਅੱਜ ਹੀ ਮੈਂ ਦੇਖ ਰਿਹਾ ਸੀ ਜਦੋਂ ਕਿਉਂਕਿ ਮੈਂ ਪਠਾਨਕੋਟ ਡਿਸਟ੍ਰਿਕਟ ਚੈੱਕ ਕਰਕੇ ਆਇਆ ਮੈਂ ਜੋ ਪਠਾਨਕੋਟ ਗਿਆ ਸੀਗਾ ਉਸ ਸਮੇਂ ਜਿਹੜਾ ਪਠਾਨਕੋਟ ਦਾ ਹਿੱਸਾ हिमाचल प्रदेश ਨਾਲ ਲੱਗਦਾ ਸੀਗਾ ਸਾਡਾ ਗਵਾਂਡੀ ਸੂਬਾ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ ਉੱਥੇ ਲੱਗਦਾ ਸੀਗਾ ਤਾਂ ਮੈਨੂੰ ਐਸਐਸਪੀ ਪਠਾਨਕੋਟ ਨੇ ਦੱਸਿਆ ਡੀਆਈਜੀ ਪਠਾਨਕੋਟ ਰੇਂਜ ਨੇ ਦੱਸਿਆ ਕਿ ਕੁਛ ਥਾਮਾ ਹਿਮਾਚਲ ਪ੍ਰਦੇਸ਼ ਦੀਆਂ ਨੇ ਜਿੱਥੋਂ ਨਸ਼ਾ ਜਿਹੜਾ ਉਹ ਪੰਜਾਬ ਵੱਲ ਡਰਾਈਵ ਕਰਦਾਗਾ ਪੰਜਾਬ ਵੱਲ ਆਉਂਦਾਗਾ ਤਾਂ ਮੈਂ ਉਹਨਾਂ ਅਫਸਰਾਂ ਨੂੰ ਉਸੇ ਸਮੇਂ ਹਦਾਇਤ ਜਾਰੀ ਕੀਤੀ ਸੀ ਕਿ ਤੁਰੰਤ ਹਿਮਾਚਲ ਪ੍ਰਦੇਸ਼ ਸਰਕਾਰ ਦੇ ਨਾਲ ਉੱਥੋਂ ਦੇ ਡੀਜੀਪੀ ਸਾਹਿਬਾਨ ਦੇ ਨਾਲ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਰابطਾ ਕਾਇਮ ਕਰਕੇ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਤੇ ਸਖਤ ਹਮਲਾ ਕੀਤਾ ਜਾਵੇ ਸਖਤ ਬਾੜ ਕੀਤਾ ਜਾਵੇ ਤਾਂ ਕਿ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਨੂੰ ਵੀ ਤਹਿਸ ਨਸ ਕੀਤਾ ਜਾਵੇ ਮੈਨੂੰ ਪਤਾ ਲੱਗਿਆ ਕਿ ਕਈ ਜਗ੍ਹਾ ਦੇ ਉੱਤੇ ਜਿਹੜੇ ਹਿਮਾਚਲ ਪਹਾੜ ਪਿੰਡ ਨੇਗੇ ਉਹਨਾਂ ਦੇ ਅੰਦਰ ਪੰਜਾਬ ਪੁਲਿਸ ਤੇ ਹਿਮਾਚਲ ਪੁਲਿਸ ਨੇ ਜਿਹੜਾ ਸਾਂਝੇ ਆਪਰੇਸ਼ਨ ਵੀ ਕੀਤੇ ਨੇਗੇ ਔਰ ਉਹਨਾਂ ਪੁਲਿਸਾਂ ਨੂੰ ਸਫਲਤਾ ਜਿਹੜੀ ਆ ਵੱਡੇ ਪੱਧਰ ਤੇ ਮਿਲੀ ਆ ਸੋ ਮੇਰਾ ਕਹਿਣ ਦਾ ਆਪ ਅਸੀਂ ਆਪ ਦੀ ਇਨਫਾਰਮੇਸ਼ਨ ਜਿਹੜੀ ਆ ਉਹ ਗੁਆਂਢੀ ਸੂਬਿਆਂ ਨਾਲ ਵੀ ਸਾਂਝੀ ਕਰ ਰਹੇ ਆ ਕਿ ਜਿਹੜਾ ਨਸ਼ਾ ਉਹਨਾਂ ਦੇ ਸਟੇਟਾਂ ਚ ਆਉਂਦਾਗਾ ਉਹਨੂੰ ਉੱਥੇ ਹੀ ਤੋੜਿਆ ਜਾਵੇ ਉੱਥੇ ਹੀ ਤਾਂ ਲੱਕ ਤੋੜਿਆ ਜਾਵੇ ਉੱਥੇ ਹੀ ਉਹਨੂੰ ਖਤਮ ਕੀਤਾ ਜਾਵੇ ਕਿਉਂਕਿ ਪੰਜਾਬ ਨੂੰ ਤਾਂ ਮੈਂ ਸਮਝਦਾ ਕਈ ਵਾਰ ਹਿਮਾਚਲ ਵੀ ਬਦਨਾਮ ਕਰਦਾਗਾ ਕਈ ਵਾਰ ਦੂਜੇ ਸੂਬੇ ਵੀ ਬਦਨਾਮ ਕਰਦੇ ਨੇ ਪਰ ਲੇਕਿਨ ਅਸਲੀਅਤ ਇਹ ਆ SSP ਸਾਹਿਬ ਦਾ ਮੈਨੂੰ ਇਨਪੁਟ ਆਈ ਕਿ ਅਸੀਂ ਉਹ ਸਾਂਝਾ ਆਪਰੇਸ਼ਨ ਜਿਹੜਾ ਸਫਲ ਹੋਇਆਗਾ ਜਿੰਦ ਤੱਕ ਕੇਸਾਂ ਦੀ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਅੰਦਰ ਹੁਣ ਤੱਕ 25 ਫਰਵਰੀ ਤੋਂ ਲੈ ਕੇ ਕਿੰਨੇ ਕੇਸ ਰਜਿਸਟਰ ਹੋਏ ਲਗੇ ਤਾਂ ਲਗਭਗ 1572 ਕੇਸ ਜਿਹੜੇ ਲਗੇ 1572 ਐਫ ਆਈ ਆਰਾਂ ਜਿਹੜੀਆਂ ਨੇਗੀਆਂ 1572 ਮੁਕੱਦਮੇ ਜਿਹੜੇ ਨੇਗੇ ਉਹ ਐਨ ਡੀ ਪੀ ਐਸ ਐਕਟ ਦੇ ਜਿਹੜੀ ਨਸ਼ਿਆਂ ਨਾਲ ਸੰਬੰਧਿਤ ਐਕਟ ਦੇ ਜਿਹੜੇ ਨੇ ਉਹ ਪੰਜਾਬ ਦੇ ਦਰਜ ਹੋਏ ਲਗੇ ਔਰ ਲਗਭਗ 2364 2364 ਵਿਅਕਤੀਆਂ ਨੂੰ ਵੱਖ-ਵੱਖ ਧਰਾਮਾਂ ਦੇ ਤਹਿਤ ਗ੍ਰਿਫਤਾਰ ਪੰਜਾਬ ਦੇ ਅੰਦਰ ਕੀਤਾ ਗਿਆ ਜੇ ਮੈਂ ਗੱਲ ਕਰਾਂ ਰਿਕਵਰੀ ਦੀ ਕਿ ਕਿੱਡੀ ਵੱਡੀ ਰਿਕਵਰੀ ਹੋਈ ਆ ਤਾਂ ਹੈਰਨ ਦੀ ਗੱਲ ਕਰੀਏ ਤੇ 90 ਕਿਲੋ ਦੇ ਕਰੀਬ 90 ਕਿਲੋ ਦੇ ਕਰੀਬ ਹੈਰਨ ਜਿਹੜੀ ਆ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਜ਼ਬਤ ਕੀਤੀ ਗਈ ਆ ਪਾਪੀ ਹੋ ਸਕ ਜੀ ਨੂੰ ਭੁੱਕੀ ਕਹਿ ਦਿੰਦੇ ਆ 1128 kg ਜਿਹੜੀ ਉਹ ਪੁਕੀ ਮਰੀਆ ਆਫੀਨ ਦੀ ਗੱਲ ਕਰੀਏ ਤਾ ਲਗਭਗ 51 ਕਿਲੋ ਗਾਂਜੇ ਦੀ ਗੱਲ ਕਰੀਏ 13 ਕਿਲੋ ਇਸੇ ਤਰੀਕੇ ਤੇ ਡਰੱਗ ਬਣੀ ਆ ਡਰੱਗ ਬਣੀ ਵੀ ਲਗਭਗ 63 ਲੱਖ ਰੁਪਇਆ 63 ਲੱਖ ਰੁਪਇਆ ਜਿਹੜਾ ਉਹ ਡਰੱਗ ਪੈਡਰਾ ਤੋਂ ਜਿਹੜਾ ਜਬਤ ਕੀਤਾ ਗਿਆ ਇਹਦੇ ਨਾਲ ਦੀ ਦਾਲ ਜਿਹੜੇ ਸਮਗਲਰ ਜਿਹੜੇ ਸਮਗਲਰ ਜਿਹੜੇ ਗੈਂਗਸਟਰ ਇਹਨਾਂ ਸਮੇਂ ਦੌਰਾਨ ਪੰਜਾਬ ਪੁਲਿਸ ਨੇ ਚੇਜ਼ ਕਰਦੇ ਆ ਜਾਂ ਪੰਜਾਬ ਪੁਲਿਸ ਨੇ ਚੇਜ਼ ਕਰਦੇ ਆ ਜਿਹੜੇ ਇਨਕਾਊਂਟਰ ਹੋਏ ਨੇ ਉਹਨਾਂ ਵਿੱਚ ਲਗਭਗ 28 ਵਿਅਕਤੀ ਜਿਹੜੇ ਨੇਗੇ ਉਹ ਇਸ ਤਰ੍ਹਾਂ ਫੜੇ ਗਏ ਨੇ ਕਿ ਉਹਨਾਂ ਨੂੰ ਪੰਜਾਬ ਪੁਲਿਸ ਨੇ ਜਦੋਂ ਨਾਲ ਮੁੱਠ ਭੇੜ ਹੋਈ ਤਾਂ ਉਸ ਮੁੱਠ ਭੇੜ ਦੇ ਦੌਰਾਨ 28 ਵਿਅਕਤੀ ਜਿਹੜੇ ਡਰੱਗ ਪੈਡਲਰ ਨੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਵੀ ਇੰਜਰਡ ਹੋਏ ਨੇਗੇ ਇਹਦੇ ਨਾਲ ਦੀ ਨਾਲ ਜਿੰਨਾ ਡਰੱਗ ਪੈਡਲਰਾਂ ਨੇਗੇ ਜਿਨ੍ਹਾਂ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੇ ਨਸ਼ਾ ਵੇਚ ਕੇ ਪੰਜਾਬ 'ਚ ਪ੍ਰਾਪਰਟੀ ਬਣਾਈ ਉਹਨਾਂ ਜੋ ਲਗਭਗ 33 ਘਰ ਜਿਹੜੇ ਨੇ ਉਹਨਾਂ ਦੇ ਜਿਹੜਾ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀ ਬਣਾਈ ਆ ਉਹ ਵੀ ਨਸ਼ਟ ਪੰਜਾਬ ਚ ਕੀਤੇ ਗਏ ਨੇਗੇ ਸੋ ਮੇਰਾ ਕਹਿਣ ਦਾ ਭਾਵ ਆ ਇਹ ਮਹਿਮ ਜਿਹੜੀ ਆ ਉਹ ਆਪਣੇ ਸਿਖਰਾਂ ਵੱਲ ਵੱਧ ਰਹੀ ਆ ਲਗਾਤਾਰ ਮਹਿਮ ਜਿਹੜੀ ਆ ਤੇਜ਼ੀ ਨਾਲ ਪੰਜਾਬ ਚ ਚੱਲ ਰਹੀ ਆ ਕਿਉਂਕਿ ਸਾਡੇ ਸੁਪਰੀਮ ਅਰਵਿੰਦ ਕੇਜਰੀਬਾਦ ਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਬਖਵੰਤਰੀ ਸਾਹਿਬ ਦੇ ਸਖਤ ਦਿਸਾ ਨਿਰਦੇਸ਼ ਨੇਗੇ ਕਿ ਕੋਈ ਵੀ ਡਰਗ ਪੈਡਲਰ ਕਿਸੇ ਵੀ ਹਾਲਤ ਦੇ ਵਿੱਚ ਬਚਣਾ ਨਹੀਂ ਚਾਹੀਦਾ ਨਾ ਹੀ ਡਰਗ ਪੈਡਲਰ ਬਚੂਗਾ ਨਾ ਹੀ ਉਹਦੀ ਪ੍ਰਾਪਰਟੀ ਬਚੂਗੀ ਨਾ ਹੀ ਉਹਨੂੰ ਪੰਜਾਬ ਚ ਰਹਿਣ ਦਿੱਤਾ ਜਾਊਗਾ ਉਹ ਖੁੱਲੀ ਹਵਾ ਦੇ ਅੰਦਰ ਸਾਹ ਨਹੀਂ ਲੈ ਸਕਦਾ ਉਹਦੀ ਜਿਹੜੀ ਸਥਾਨ ਆ ਜਾਂ ਜੇਲ੍ਹ ਚ ਜਾਊਗਾ ਜਾ ਉਹ ਨਸ਼ਿਆਂ ਦਾ ਕਾਰੋਬਾਰ ਛੱਡੂਗਾ ਇਹਦੇ ਨਾਲ ਦੀ ਨਾਲ ਜਿਹੜੇ ਵਿਅਕਤੀ ਨਸ਼ਾ ਕਰਨ ਦੇ ਕਿਸੇ ਨਾ ਕਿਸੇ ਕਾਰਨ ਆਪ ਵੀ ਹੋਗੇ ਉਹ ਨਾ ਜਿਹੜਾ ਸਾਡਾ ਆਮਰਦੀਪ ਪ੍ਰਯਾਪਤੀ ਰਾਗਾ ਅਸੀਂ ਉਹਨਾਂ ਨੂੰ ਵੋਟ ਕੇਂਦਰਾਂ ਦੇ ਅੰਦਰ ਹਸਪੀਟਲ ਦੇ ਅੰਦਰ ਲੈ ਕੇ ਜਾ ਰਹੇ ਹਾਂ ਤਾਂ ਕਿ ਉਸੇ ਉਹਨਾਂ ਦਾ ਇਲਾਜ ਕਰ ਸਕੀਏ ਸੋ ਮੇਰਾ ਕਹਿਣ ਦਾ ਭਾਵ ਆ ਜਿਹੜੀ ਦਸ਼ਿਆਂ ਦੇ ਖਿਲਾਫ ਲੜਾਈ 25 ਤਰੀਕ ਨੂੰ 25 ਫਰਵਰੀ ਨੂੰ ਬਿੱਡੀ ਸੀਗੀ ਉਹ ਮਹਮ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਜਿਹੜੀ ਅੱਗੇ ਵੱਧ ਰਹੀ ਆ ਆਉਣ ਵਾਲੇ ਸਮੇਂ ਦੇ ਅੰਦਰ ਜਿਸ ਤਰ੍ਹਾਂ ਅਸੀਂ ਐਂਟੀ ਡਰੋਨ ਐਂਟੀ ਡਰੋਨ ਜਿਹੜੇ ਇਕੁਪਮੈਂਟ ਸੀਗੇ ਐਂਟੀ ਡਰੋਨ ਜਿਹੜੀ ਮਸ਼ੀਨਰੀ ਸੀਗੀ ਉਹਦਾ ਅਸੀਂ ਥੋੜੇ ਦਿਨ ਪਹਿਲਾਂ ਟ੍ਰਾਇਲ ਜਿਹੜਾ ਸੀਗਾ ਉਹ ਮਾਲੀਚ ਲਿਆ ਸੀਗਾ ਉਸ ਟ੍ਰਾਇਲ ਨੂੰ ਅਸੀਂ ਕਾਫੀ ਹੱਦ ਤੱਕ ਅੱਗੇ ਲਿਜਾ ਚੁੱਕੇ ਹਾਂ ਸਾਡੇ ਆਫੀਸਰ ਸਹਿਬਾਨ ਦੀ ਟੀਮ ਜਿਹੜੀ ਆ ਕਾਫੀ ਉਤੇ ਵਰਕ ਕਰ ਚੁੱਕੀ ਆ ਬੜੀ ਜਲਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਹੋਊਗੀ ਕਿਉਂਕਿ ਪੰਜਾਬ ਦਾ ਲਗਭਗ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ ਉਹ ਪਾਕਿਸਤਾਨ ਦੇ ਅਲੱਗ-ਅਲੱਗ ਪੂਰੀ ਦੁਨੀਆ ਜਾਣਦੀ ਆ ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦੀ ਸ਼ਾਂਤੀ ਭੰਗ ਕਰਦੇ ਲੱਗੇ ਨੇ ਨਾ ਪੰਜਾਬ ਨੂੰ ਗੜਬੜ ਵਾਲਾ ਇਲਾਕਾ ਬਣਾਉਣਾ ਚਾਹੁੰਦਾ ਹੈ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਉਹ ਆਤਵਾਦੀ ਬਖਵਾਦ ਨੂੰ ਸਪੋਰਟ ਕਰਦਾ ਹੈ ਪਰ ਲੇਕਿਨ ਪੰਜਾਬ ਸਰਕਾਰ ਜਿਹੜੀ ਆ ਹਰ ਇੱਕ ਜਿਹੜਾ ਵੀ ਉਹ ਕੋਈ ਡਿਜ਼ਾਈਨ ਪੰਜਾਬ ਦੇ ਖਿਲਾਫ ਬਣਾਉਂਦਾ ਉਹਨੂੰ ਹਮੇਸ਼ਾ ਹੀ ਅਸੀਂ ਤੋੜਨ ਚ ਨਾਕਾਮਜਾ ਕਾਮਯਾਬ ਹੋਨੇ ਆਂਗੇ ਉਸੇ ਤਰੀਕੇ ਜਿਹੜਾ ਡਰੋਨ ਦੇ ਰਾਹੀਂ ਨਸ਼ਾ ਭੇਜਦਾਗਾ ਸੋ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਵੀ ਬੜਾ ਤਕੜਾ ਕਰ ਰਹੇ ਆਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਜੇਕਰ ਡਰੋਨ ਰਾਹੀਂ ਕੋਈ ਚੀਜ਼ ਆਉਂਦੀ ਆ ਤਾਂ ਉਹਨੂੰ ਅਸੀਂ ਰਾਸਤੇ ਵਿੱਚ ਹੀ ਨਸ਼ਟ ਕਰ ਸਕੀਏ ਥੈਂਕ ਯੂ